ਵਿੰਮੀ ਦੇ ਵਿਆਹ ਤੋਂ ਬਾਅਦ ਰੋਹਨ ਨੂੰ ਵਿੰਮੀ ਇੱਕ ਹਸਪਤਾਲ ਵਿੱਚ ਵਿਖੀ ਤਾਂ ਉਹ ਉਸ ਬਾਰੇ ਸੋਚ ਰਿਹਾ ਸੀ। ਉਸਨੇ ਉਹਦੀ ਸਹੇਲੀ ਰਮਨ ਨੂੰ ਫੋਨ ਕਰਕੇ ਦੱਸਿਆ। ਰਮਨ ਨੂੰ ਵੀ ਵਿੰਮੀ ਬਾਰੇ ਸੋਚ ਕੇ ਟੈਨਸ਼ਨ ਹੋਈ ਜਾਂਦੀ ਹੈ। ਉਹ ਸੋਚਦੀ ਹੈ ਕਿ ਵਿੰਮੀ ਨੂੰ ਕਿਵੇਂ ਮਿਲਿਆ ਜਾਵੇ। ਉਸ ਨੂੰ ਆਪਣੀ ਸਹੇਲੀ ਨੀਤੂ ਦੀ ਯਾਦ ਆਉਂਦੀ ਹੈ, ਜੋ ਕਿ ਬੀਏ ਕਰਨ ਤੋਂ ਬਾਅਦ ਇੱਕ ਕੰਪਨੀ ਵਿੱਚ ਸੇਲਜ਼ ਗਰਲ ਲੱਗੀ ਹੋਈ ਸੀ। ਉਹ ਉਸ ਨੂੰ ਫੋਨ ਕਰਦੀ ਹੈ। ਨੀਤੂ ਕਹਿੰਦੀ, ਹੈਲੋ, ਕੌਣ? ਰਮਨ ਕਹਿੰਦੀ, ਹੁਣ ਤੂੰ ਮੇਰੀ ਆਵਾਜ਼ ਵੀ ਭੁੱਲ ਗਈ। ਅਗਲੇ ਦਿਨ ਸਵੇਰੇ ਦਸ ਵਜੇ ਤੋਂ ਪਹਿਲਾਂ ਹੀ ਨੀਤੂ ਕੰਪਨੀ ਦੇ ਪ੍ਰੋਡਕਟ ਲੈ ਕੇ ਰਮਨ ਦੇ ਘਰ ਪਹੁੰਚ ਗਈ। ਰਮਨ ਨੇ ਆਪਣੀ ਮੰਮੀ ਨੂੰ ਕਿਹਾ ਕਿ ਮੈਂ ਨੀਤੂ ਨਾਲ ਕਾਲਜ ਜਾਣਾ ਹੈ, ਦੁਪਹਿਰ ਤੱਕ ਆਵਾਂਗੀ। ਰਮਨ ਨੇ ਰੋਹਨ ਨੂੰ ਫੋਨ ਕੀਤਾ ਤਾਂ ਉਹ ਕਹਿੰਦਾ, ਮੈਂ ਤੇਰੇ ਘਰ ਦੇ ਬਾਹਰ ਹੀ ਖੜ੍ਹਾ ਹਾਂ। ਨੀਤੂ ਤੇ ਰਮਨ ਐਕਟਿਵਾ ਤੇ ਰੋਹਨ ਦੇ ਮਗਰ ਚੱਲ ਪਈਆਂ। ਰੋਹਨ ਉਸ ਦਿਨ ਜਿੱਥੇ ਤੱਕ ਵਿੰਮੀ ਦੀ ਗੱਡੀ ਮਗਰ ਗਿਆ ਸੀ, ਉੱਥੇ ਤੱਕ ਪਹੁੰਚ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਇੱਥੇ ਤੱਕ ਹੀ ਰਸਤਾ ਪਤਾ ਹੈ, ਅੱਗੇ ਤੁਸੀਂ ਆਪ ਹੀ ਵਿੰਮੀ ਦਾ ਘਰ ਲੱਭਣਾ ਹੈ। ਰਮਨ ਤੇ ਨੀਤੂ ਉਸੇ ਗਲੀ ਵਿੱਚ ਥੋੜ੍ਹਾ ਅੱਗੇ ਜਾ ਕੇ ਘਰਾਂ ਵਿੱਚ ਜਾ ਕੇ ਕੰਪਨੀ ਦੇ ਪ੍ਰੋਡਕਟ ਦਿਖਾ ਕੇ ਉਹਨਾਂ ਦੇ ਫਾਇਦੇ ਦੱਸਣ ਲੱਗੀਆਂ। ਜੀ ਮੈਡਮ, ਇਹ ਦੀਆ ਕੰਪਨੀ ਦੇ ਬਿਊਟੀ ਪ੍ਰੋਡਕਟ ਹਨ, ਇਹ ਨੈਚੁਰਲ ਤਰੀਕੇ ਨਾਲ ਤਿਆਰ ਕੀਤੇ ਹੋਏ ਹਨ ਆਦਿ। ਕੁਝ ਨੇ ਤਾਂ ਇਹ ਖਰੀਦ ਵੀ ਲਏ। ਰਮਨ ਕਹਿੰਦੀ, ਵਿੰਮੀ ਦਾ ਘਰ ਭਾਵੇਂ ਨਾ ਲੱਭੇ, ਤੇਰੀ ਸੇਲ ਹੋ ਜਾਣੀ ਹੈ। ਉਹਨਾਂ ਨੂੰ ਦੋ ਘੰਟੇ ਗਏ ਸੀ ਘੁੰਮਦਿਆਂ ਨੂੰ, ਪਰ ਉਹਨਾਂ ਨੂੰ ਵਿੰਮੀ ਕਿਸੇ ਘਰ ਵਿੱਚ ਨਹੀਂ ਮਿਲੀ ਸੀ। ਰਮਨ ਨੇ ਰੋਹਨ ਨੂੰ ਫੋਨ ਕੀਤਾ, ਸਾਨੂੰ ਤਾਂ ਵਿੰਮੀ ਦਾ ਘਰ ਨਹੀਂ ਮਿਲ ਰਿਹਾ। ਉਹ ਉਹਨਾਂ ਨੂੰ ਵਿੰਮੀ ਦੇ ਘਰ ਦਾ ਨੰਬਰ ਭੇਜਦਾ ਹੈ। ਨੀਤੂ ਉਸ ਨੰਬਰ ਤੇ ਫੋਨ ਕਰਦੀ ਹੈ ਤਾਂ ਰੇਨੂ ਨੇ ਫੋਨ ਚੁੱਕਿਆ ਤਾਂ ਨੀਤੂ ਨੇ ਕਿਹਾ ਕਿ ਮੈਮ, ਦੀਆ ਕੰਪਨੀ ਵੱਲੋਂ ਆਪਦਾ ਇਨਾਮ ਨਿਕਲਿਆ ਹੈ, ਪਲੀਜ਼ ਆਪਣਾ ਐਡਰੈਸ ਭੇਜੋ। ਰੇਨੂ ਕਹਿੰਦੀ, ਅੱਛਾ, ਕੀ ਇਨਾਮ ਨਿਕਲਿਆ ਹੈ ਸਾਡਾ? ਨੀਤੂ ਕਹਿੰਦੀ, ਮੈਮ, ਬਿਊਟੀ ਪ੍ਰੋਡਕਟ ਹਨ, ਅਸੀਂ ਤੁਹਾਡੇ ਘਰ ਦੇ ਜਾਵਾਂਗੇ। ਰੇਨੂ ਆਪਣਾ ਐਡਰੈਸ ਦੱਸਦੀ ਹੈ ਤੇ ਕਹਿੰਦੀ, ਚਲੋ ਜੋ ਕੁਝ ਵੀ ਹੋਵੇ ਫ੍ਰੀ ਦਾ ਹੀ ਏ। ਰਮਨ ਤੇ ਨੀਤੂ ਦਸ ਮਿੰਟ ਵਿੱਚ ਹੀ ਦੱਸੇ ਐਡਰੈਸ ਤੇ ਪਹੁੰਚ ਜਾਂਦੀਆਂ ਹਨ। ਰੇਨੂ ਗੇਟ ਤੇ ਹੀ ਖੜ੍ਹੀ ਸੀ। ਰੇਨੂ ਕਹਿੰਦੀ, ਲਿਆਓ, ਕੀ ਇਨਾਮ ਨਿਕਲਿਆ ਹੈ ਸਾਡਾ? ਨੀਤੂ ਕਹਿੰਦੀ, ਮੈਮ, ਸਾਨੂੰ ਅੰਦਰ ਤਾਂ ਆਉਣ ਦਿਓਗੇ, ਅਸੀਂ ਤੁਹਾਨੂੰ ਇਹਨਾਂ ਬਾਰੇ ਦੱਸਦੇ ਹਾਂ। ਰੇਨੂ ਕਹਿੰਦੀ, ਆ ਜਾਓ ਤੇ ਉਹਨਾਂ ਨੂੰ ਲਾਬੀ ਵਿੱਚ ਬਿਠਾ ਦਿੰਦੀ ਹੈ। ਰਮਨ ਦਾ ਧਿਆਨ ਆਲੇ ਦੁਆਲੇ ਸੀ ਕਿ ਵਿੰਮੀ ਕਿਤੇ ਦਿਸ ਜਾਵੇ। ਰਮਨ ਕਹਿੰਦੀ, ਮੈਮ, ਕੋਠੀ ਬਹੁਤ ਸੋਹਣੀ ਬਣਾਈ ਹੈ ਤੁਸੀਂ, ਤੇ ਬਹਾਨੇ ਨਾਲ ਕਮਰੇ ਦੇਖਦੀ ਹੋਈ ਵਿੰਮੀ ਦੇ ਕਮਰੇ ਵਿੱਚ ਚਲੀ ਗਈ। ਨੀਤੂ ਰੇਨੂ ਨੂੰ ਪ੍ਰੋਡਕਟ ਦੇ ਬਾਰੇ ਦੱਸਣ ਲੱਗਦੀ ਹੈ ਤੇ ਉਸ ਨੂੰ ਆਪਣੇ ਕੋਲ ਉਲਝਾਈ ਰੱਖਦੀ ਹੈ। ਰਮਨ ਨੇ ਵਿੰਮੀ ਨੂੰ ਵੇਖਿਆ ਤਾਂ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਮੂੰਹ ਤੋਂ ਮਾਸਕ ਉਤਾਰ ਦਿੱਤਾ।
ਵਿੰਮੀ ਕਹਿੰਦੀ, ਰਮਨ ਤੂੰ? ਰਮਨ ਨੇ ਉਸ ਦੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਵਿੰਮੀ ਵੱਲ ਵੇਖ ਉਸਦਾ ਰੋਣਾ ਨਿਕਲ ਗਿਆ। ਆਹ ਕੀ ਹੋਇਆ ਏ ਤੇਰੇ ਇੱਥੇ ਹੱਥ ਤੇ? ਕੀ ਸ਼ਕਲ ਬਣਾਈ ਏ? ਰੋਹਨ ਸੱਚ ਹੀ ਕਹਿੰਦਾ ਸੀ, ਮੈਨੂੰ ਉਸਨੇ ਹੀ ਭੇਜਿਆ ਹੈ ਤੇਰੇ ਬਾਰੇ ਪਤਾ ਕਰਨ ਲਈ। ਆਹ ਮੇਰਾ ਨੰਬਰ ਹੈ ਤੇ ਰੋਹਨ ਦਾ ਨੰਬਰ ਤੇਰੇ ਕੋਲ ਹੈਗਾ, ਮੌਕਾ ਵੇਖ ਕੇ ਫੋਨ ਕਰ ਲਿਆ ਕਰ। ਤੇ ਛੇਤੀ ਨਾਲ ਮਾਸਕ ਪਾ ਬਾਹਰ ਆ ਗਈ। ਵਿੰਮੀ ਵੀ ਉਸਦੇ ਮਗਰ ਹੀ ਬਾਹਰ ਆ ਗਈ। ਨੀਤੂ ਕਹਿੰਦੀ, ਮੈਮ ਇਹ ਤੁਹਾਡੀ ਨੂੰਹ ਏ ਕਿ ਧੀ? ਇਹਨਾਂ ਨੂੰ ਵੀ ਸਮਝਾ ਦਿਆਂ ਇਹ ਬਿਊਟੀ ਪ੍ਰੋਡਕਟ ਕਿਵੇਂ ਯੂਜ਼ ਕਰਨੇ ਹਨ। ਇਹ ਨੂੰਹ ਏ ਮੇਰੀ, ਮੇਰੇ ਤਾਂ ਦੋ ਮੁੰਡੇ ਹੀ ਹਨ, ਇਹਨੇ ਕੀ ਕਰਨੇ ਹਨ ਇਹ ਪ੍ਰੋਡਕਟ? ਸ਼ਕਲ ਚੱਜ ਦੀ ਹੋਵੇ ਤਾਂ ਹੀ ਕੁਝ ਲਾਉਣ ਦਾ ਫਾਇਦਾ ਹੁੰਦਾ। ਰਮਨ ਕਹਿੰਦੀ, ਮੈਮ ਤੁਸੀਂ ਤਾਂ ਉਂਝ ਹੀ ਬਹੁਤ ਸੋਹਣੇ ਹੋ, ਇਹਨਾਂ ਨੂੰ ਬਿਊਟੀ ਪ੍ਰੋਡਕਟ ਦੀ ਲੋੜ ਹੈ। ਮੈਮ ਚਾਹ ਪਿਆ ਦਿਓ, ਠੰਡ ਬਹੁਤ ਹੋਈ ਹੈ। ਰੇਨੂ ਕਹਿੰਦੀ, ਜਾ ਬਿੰਮੀ ਚਾਹ ਬਣਾ ਕੇ ਲਿਆ। ਬਿੰਮੀ ਚਾਹ ਬਣਾਉਣ ਗਈ ਤਾਂ ਰਮਨ ਉਸਦੇ ਮਗਰ ਹੀ ਚਲੀ ਗਈ ਤੇ ਉਸ ਤੋਂ ਪੁੱਛਦੀ ਹੈ ਕਿ ਤੈਨੂੰ ਇਹ ਤੰਗ ਕਰਦੇ ਹਨ, ਕੀ ਹਾਲ ਬਣਾਇਆ ਹੋਇਆ ਹੈ? ਬਿੰਮੀ ਕਹਿੰਦੀ ਕਿ ਸਭ ਠੀਕ ਹੈ, ਬਸ ਪ੍ਰੈਗਨੈਂਟ ਹੋਣ ਕਰਕੇ ਜ਼ਿਆਦਾ ਕਮਜ਼ੋਰੀ ਹੋ ਗਈ ਹੈ, ਕੰਮ ਕਰਨ ਵਾਲੀ ਲੱਗੀ ਹੋਈ ਹੈ, ਮੈਨੂੰ ਕੋਈ ਪਰੇਸ਼ਾਨੀ ਨਹੀਂ। ਰੋਹਨ ਨੂੰ ਕਹਿ ਦੇਣਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ, ਉਹ ਮੈਨੂੰ ਭੁੱਲ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇ। ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਪਲੀਜ਼ ਉਸ ਨੂੰ ਕਹੀਂ ਜੇ ਮੇਰੇ ਪਰਿਵਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ ਤਾਂ ਠੀਕ ਨਹੀਂ ਹੋਵੇਗਾ। ਤੈਨੂੰ ਵੀ ਪਤਾ ਹੈ ਇੱਕ ਕੁੜੀ ਦਾ ਵਿਆਹ ਤੋਂ ਬਾਅਦ ਉਸਦਾ ਪਤੀ ਹੀ ਸਭ ਕੁਝ ਹੁੰਦਾ ਹੈ, ਇਸ ਲਈ ਉਸ ਨੂੰ ਕਹੀਂ ਮੇਰੇ ਤੋਂ ਦੂਰ ਹੀ ਰਹੇ। ਹੁਣ ਕੁਝ ਨਹੀਂ ਹੋ ਸਕਦਾ, ਤੂੰ ਹੁਣ ਬਾਹਰ ਜਾ, ਮੈਂ ਚਾਹ ਲੈ ਕੇ ਆਉਂਦੀ ਹਾਂ, ਮੰਮੀ ਨੂੰ ਸ਼ੱਕ ਨਾ ਹੋਵੇ। ਰਮਨ ਨੀਤੂ ਕੋਲ ਆ ਜਾਂਦੀ ਹੈ ਤੇ ਬਿੰਮੀ ਚਾਹ ਲੈ ਕੇ ਆ ਗਈ। ਚਾਹ ਪੀ ਕੇ ਰਮਨ ਤੇ ਨੀਤੂ ਵਾਪਸ ਆ ਜਾਂਦੀਆਂ ਹਨ। ਰਮਨ ਰੋਹਨ ਨੂੰ ਫੋਨ ਕਰਦੀ ਹੈ, ਰੋਹਨ ਤੁਸੀਂ ਕਿੱਥੇ ਹੋ? ਮੈਂ ਤੁਹਾਡੇ ਕੋਲ ਹੀ ਆਉਂਦਾ ਹਾਂ। ਰੋਹਨ ਆਉਂਦਾ ਹੈ ਤਾਂ ਰਮਨ ਉਸ ਨੂੰ ਬਿੰਮੀ ਨਾਲ ਹੋਈ ਸਾਰੀ ਗੱਲ ਦੱਸਦੀ ਹੈ। ਰੋਹਨ ਕਹਿੰਦਾ, ਪਰ ਮੇਰਾ ਦਿਲ ਨਹੀਂ ਮੰਨਦਾ ਕਿ ਬਿੰਮੀ ਉੱਥੇ ਖੁਸ਼ ਹੈ। ਰਮਨ ਕਹਿੰਦੀ, ਹੁਣ ਤੇਰੇ ਦਿਲ ਦਾ ਕੀ ਇਲਾਜ ਕਰੀਏ, ਤੂੰ ਵੀ ਵਿਆਹ ਕਰਾ ਲੈ, ਆਪੇ ਸਭ ਠੀਕ ਹੋ ਜਾਵੇਗਾ, ਹੋਰ ਕੁਝ ਨਹੀਂ ਹੋ ਸਕਦਾ। ਅਸੀਂ ਪਤਾ ਕਿੰਨਾ ਰਿਸਕ ਲਿਆ ਤੇਰੇ ਲਈ, ਬਸ ਭਰਾਵਾ ਹੁਣ ਨਾ ਕੁਝ ਕਹੀਂ। ਚੰਗਾ ਹੁਣ ਅਸੀਂ ਘਰ ਵੀ ਜਾਣਾ, ਇੱਕ ਕੁੜੀ ਨੂੰ ਸੌ ਸਵਾਲ ਪੁੱਛੇ ਜਾਂਦੇ ਹਨ ਜੇ ਉਹ ਲੇਟ ਪਹੁੰਚੇ। ਰੋਹਨ ਨੂੰ ਭਾਵੇਂ ਰਮਨ ਨੇ ਦੱਸ ਦਿੱਤਾ ਕਿ ਬਿੰਮੀ ਉੱਥੇ ਖੁਸ਼ ਹੈ, ਪਰ ਰੋਹਨ ਦਾ ਮਨ ਹਰ ਵੇਲੇ ਬਿੰਮੀ ਲਈ ਤੜਫਦਾ ਰਹਿੰਦਾ। ਉਹਦਾ ਪੜ੍ਹਾਈ ਵਿੱਚ ਮਨ ਨਾ ਲੱਗਦਾ ਤੇ ਦਸੰਬਰ ਵਿੱਚ ਉਸਦੇ ਪਹਿਲੇ ਸਮੈਸਟਰ ਦੇ ਪੇਪਰ ਸਨ। ਉਹ ਆਪਣੇ ਮਾਂ-ਬਾਪ ਨੂੰ ਵੀ ਦੁਖੀ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਪੜ੍ਹ ਕੇ ਨੌਕਰੀ ਕਰੇ।
ਰਮਨ ਤੇ ਨੀਤੂ ਦੇ ਆਉਣ ਤੋਂ ਬਾਅਦ ਵਿੰਮੀ ਦੇ ਦਿਲ ਵਿੱਚ ਰੋਹਨ ਲਈ ਪਿਆਰ ਹੋਰ ਵੱਧ ਜਾਂਦਾ ਹੈ, ਪਰ ਉਹ ਆਪਣੇ ਪਾਕ ਪਵਿੱਤਰ ਪਿਆਰ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ, ਇਸ ਲਈ ਆਪਣੇ ਮਨ ਤੇ ਕੰਟਰੋਲ ਰੱਖਦੀ ਹੈ। ਪਰ ਉਸਦਾ ਦਿਲ ਸੀ ਜੋ ਰੋਹਨ ਨੂੰ ਭੁੱਲਦਾ ਨਹੀਂ ਸੀ ਤੇ ਉਹ ਪਲ-ਪਲ ਪਿਆਰ ਦੇ ਦਰਦ ਵਿੱਚ ਮਰ ਰਹੀ ਸੀ। ਰੋਹਨ ਤੋਂ ਬਿਨਾਂ ਕੋਈ ਉਸਦੇ ਦਿਲ ਦੀ ਪੀੜਾ ਨੂੰ ਸਮਝਦਾ ਨਹੀਂ ਸੀ। ਉਹ ਨਹੀਂ ਚਾਹੁੰਦੀ ਕਿ ਮੇਰੇ ਤਰ੍ਹਾਂ ਰੋਹਨ ਦੀ ਜ਼ਿੰਦਗੀ ਵੀ ਖਰਾਬ ਹੋਵੇ। ਉਹ ਮੌਕਾ ਵੇਖ ਕੇ ਜਦੋਂ ਕੋਈ ਵੀ ਘਰ ਨਹੀਂ ਸੀ ਤਾਂ ਉਹ ਰੋਹਨ ਨੂੰ ਫੋਨ ਕਰਦੀ ਹੈ। ਰੋਹਨ: ਵਿੰਮੀ, ਮੈਂ ਤੇਰੀ ਆਵਾਜ਼ ਸੁਣਨ ਨੂੰ ਤਰਸ ਜਾਂਦਾ ਹਾਂ। ਮੈਂ ਨਹੀਂ ਜੀ ਸਕਦਾ ਤੇਰੇ ਬਿਨਾਂ। ਤੇਰੇ ਤੋਂ ਬਾਅਦ ਕੁਝ ਨਹੀਂ ਰਹਿ ਗਿਆ ਮੇਰਾ ਜ਼ਿੰਦਗੀ ਵਿੱਚ। I love you Vimmi, I love you. Vimmi ਕਹਿੰਦੀ, Rohan, I love you, but ਹੁਣ ਅਸੀਂ ਆਪਣੇ ਪਿਆਰ ਦਾ ਤਮਾਸ਼ਾ ਨਹੀਂ ਬਣਾਉਣਾ। ਆਪਾਂ ਹੁਣ ਕਦੇ ਵੀ ਇੱਕ ਨਹੀਂ ਹੋ ਸਕਦੇ, ਪਰ ਦਿਲ ਤੋਂ ਅਸੀਂ ਦੂਰ ਨਹੀਂ ਹਾਂ। ਪਿਆਰ ਦਾ ਅਹਿਸਾਸ ਹਰ ਵੇਲੇ ਸਾਡੇ ਦਿਲ ਵਿੱਚ ਰਹੇਗਾ, ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਪਰ ਜੇ ਤੂੰ ਮੈਨੂੰ ਪਿਆਰ ਕਰਦਾ ਹੈ ਤਾਂ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ। ਰੋਹਨ ਕਹਿੰਦਾ, ਤੇਰੇ ਪਿਆਰ ਲਈ ਮੈਂ ਹਰ ਗੱਲ ਮੰਨਣ ਨੂੰ ਤਿਆਰ ਹਾਂ। ਵਿੰਮੀ ਕਹਿੰਦੀ, ਫਿਰ ਵਾਸਤਾ ਹੈ ਤੈਨੂੰ ਮੇਰੇ ਪਿਆਰ ਦਾ, ਤੂੰ ਆਪਣੀ ਪੜ੍ਹਾਈ ਪੂਰੀ ਕਰਕੇ ਇੱਕ ਕਾਮਯਾਬ ਇਨਸਾਨ ਬਣ ਤੇ ਆਪਣੇ ਰੱਬ ਵਰਗੇ ਮਾਪਿਆਂ ਦੀ ਹਰ ਖਵਾਹਿਸ਼ ਪੂਰੀ ਕਰ। ਮੈਂ ਵੀ ਤਾਂ ਆਪਣੇ ਮਾਂ-ਬਾਪ ਦੀ ਖੁਸ਼ੀ ਲਈ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਈ ਹਾਂ। ਪਲੀਜ਼ ਮੈਨੂੰ ਫੋਨ ਨਾ ਕਰਿਆ ਕਰ। ਆਪਾਂ ਦੋਵਾਂ ਦੀ ਇੱਕ ਦੂਜੇ ਤੋਂ ਦੂਰ ਰਹਿਣ ਵਿੱਚ ਹੀ ਭਲਾਈ ਹੈ, ਨਹੀਂ ਤਾਂ ਬੇਇੱਜ਼ਤੀ ਤੋਂ ਬਿਨਾਂ ਕੁਝ ਨਹੀਂ ਪੱਲੇ ਪੈਣਾ। ਨਾਲੇ ਤੇਰੇ ਤੇ ਤੇਰੇ ਮੰਮੀ ਪਾਪਾ ਤੇ ਭੈਣ ਦੀ ਜ਼ਿੰਮੇਵਾਰੀ ਹੈ, ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ। ਹਾਂ, ਤੂੰ ਮੇਰੇ ਦਿਲ ਵਿੱਚ ਤੇ ਮੈਂ ਤੇਰੇ ਦਿਲ ਵਿੱਚ ਆਖਰੀ ਸਾਹ ਤੱਕ ਰਹਾਂਗੇ। ਰੋਹਨ ਕਹਿੰਦਾ, ਬਿੰਮੀ, ਤੂੰ ਮੈਨੂੰ ਆਪਣੇ ਪਿਆਰ ਦਾ ਵਾਸਤਾ ਦੇ ਕੇ ਆਪਣੇ ਤੋਂ ਦੂਰ ਹੋਣ ਲਈ ਮਜਬੂਰ ਕਰ ਰਹੀ ਹਾਂ, ਇਹ ਨਹੀਂ ਹੋ ਸਕਦਾ। ਬਿੰਮੀ ਕਹਿੰਦੀ, ਇਹ ਨਹੀਂ ਹੋ ਸਕਦਾ ਤਾਂ ਫਿਰ ਹੁਣੇ ਹੀ ਆ ਜਾ ਤੇ ਲੈ ਜਾ ਮੈਨੂੰ ਭਜਾ ਕੇ, ਤੇ ਫਿਰ ਦੋਵੇਂ ਥਾਣੇ ਜਾ ਕੇ ਆਪਣੀ ਤੇ ਆਪਣੇ ਮਾਪਿਆਂ ਦੀ ਇੱਜ਼ਤ ਨਿਲਾਮ ਕਰਾਂਗੇ। ਤੇਰੀ ਭੈਣ ਦੀ ਇੱਜ਼ਤ ਨੂੰ ਹੱਥ ਪਾਉਣਗੇ ਸਾਰੇ, ਫਿਰ ਆਪਣਾ ਪਿਆਰ ਪ੍ਰਵਾਨ ਚੜ੍ਹ ਜਾਵੇਗਾ। ਰੋਹਨ ਕਹਿੰਦਾ, ਨਹੀਂ, ਇਹ ਸਭ ਮੈਂ ਨਹੀਂ ਕਰ ਸਕਦਾ। ਬਿੰਮੀ ਕਹਿੰਦੀ, ਫਿਰ ਕਿਉਂ ਐਵੇਂ ਕੁੜੀਆਂ ਵਾਂਗ ਰੋ ਰੋ ਕੇ ਵਿਖਾ ਰਿਹਾ ਹੈ? ਪਿਆਰ ਸਭ ਨੂੰ ਨਹੀਂ ਮਿਲਦਾ, ਪਿਆਰ ਕੁਰਬਾਨੀ ਦਾ ਨਾਂ ਹੈ। ਸਾਡਾ ਪਿਆਰ ਮਾਂ-ਬਾਪ ਦੇ ਪਿਆਰ ਤੋਂ ਉੱਤੇ ਨਹੀਂ ਹੋ ਸਕਦਾ। ਇਸ ਲਈ ਅੱਜ ਤੋਂ ਬਾਅਦ ਅਸੀਂ ਕਦੇ ਵੀ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਨਹੀਂ ਆਵਾਂਗੇ, ਆਪਣੇ ਆਪਣੇ ਫਰਜ਼ ਪੂਰੇ ਕਰਾਂਗੇ।
ਕਸਮ ਖਾ ਤੂੰ ਮੇਰੇ ਪਿਆਰ ਦੀ। ਰੋਹਨ ਕਹਿੰਦਾ, ਵਿੰਮੀ ਤੂੰ ਸਹੀ ਕਹਿੰਦੀ ਐ, ਮੈਂ ਦੁਬਾਰਾ ਭਟਕ ਗਿਆ ਸੀ ਤੈਨੂੰ ਵੇਖ ਕੇ, ਮੇਰਾ ਆਪਣੇ ਆਪ ਤੇ ਵੱਸ ਨਹੀਂ ਰਿਹਾ ਸੀ। ਵਿੰਮੀ ਤੂੰ ਇੰਨੀ ਸਿਆਣੀ ਹੋ ਗਈ, ਮੈਂ ਕਮਲਾ ਐਵੇਂ ਤੇਰੀ ਫਿਕਰ ਕਰੀ ਜਾਂਦਾ ਹਾਂ। ਮੈਂ ਕਸਮ ਖਾਂਦਾ ਹਾਂ ਕਿ ਅੱਜ ਤੋਂ ਬਾਅਦ ਕਦੇ ਤੈਨੂੰ ਵੇਖ ਕੇ ਵੀ ਤੇਰੇ ਵੱਲ ਨਹੀਂ ਵੇਖਾਂਗਾ, ਕਦੇ ਵੀ ਤੇਰੀ ਜ਼ਿੰਦਗੀ ਵਿੱਚ ਨਹੀਂ ਆਵਾਂਗਾ। ਮੈਂ ਕਸਮ ਲੈ ਲਈ ਹੈ, ਇਸ ਲਈ ਬਾਏ। ਤੇ ਉਸਨੇ ਫੋਨ ਕੱਟ ਦਿੱਤਾ ਤੇ ਫੋਨ ਕੱਟ ਕੇ ਉਹ ਉੱਚੀ ਉੱਚੀ ਰੋਣ ਲੱਗਾ। ਵਿੰਮੀ ਨੇ ਫੋਨ ਕੱਟਿਆ ਤਾਂ ਪਿੱਛੇ ਸੋਫੇ ਤੇ ਸੋਨੂੰ ਪਤਾ ਨਹੀਂ ਕਦੋਂ ਦਾ ਆ ਕੇ ਬੈਠਾ ਸੀ। ਵਿੰਮੀ ਉਸ ਨੂੰ ਵੇਖ ਕੇ ਠਠੰਬਰ ਗਈ ਤੇ ਉਹ ਹੱਸਣ ਲੱਗ ਪਿਆ। ਉਹਦੇ ਕੋਲ ਆ ਕੇ ਕਹਿੰਦਾ, ਸੋਨੂੰ ਕਹਿੰਦਾ, ਅੱਛਾ ਮੇਰੀ ਪਿਆਰੀ ਭਾਬੀ ਜੀ, ਸਭ ਦੇ ਜਾਣ ਤੋਂ ਬਾਅਦ ਪਿਆਰ ਪੀਂਘਾਂ ਝੂਟੀਆਂ ਜਾਂਦੀਆਂ ਹਨ ਤੇ ਸਾਰਿਆਂ ਸਾਹਮਣੇ ਸਤੀ ਸਵਿਤਰੀ ਬਣਦੀ ਹੈ। ਵਿੰਮੀ ਕਹਿੰਦੀ, ਸੋਨੂੰ ਤੂੰ ਮੈਨੂੰ ਸੁਣ ਹੀ ਲਿਆ ਹੈ ਤਾਂ ਮੈਂ ਕੁਝ ਗਲਤ ਨਹੀਂ ਕਹਿ ਰਹੀ ਸੀ, ਪਲੀਜ਼ ਵੀਰ ਬਣ ਕੇ ਕਿਸੇ ਅੱਗੇ ਗੱਲ ਨਾ ਕਰੀਂ। ਸੋਨੂੰ ਕਹਿੰਦਾ, ਮੇਰੀ ਪਿਆਰੀ ਭਾਬੀ ਜੀ, ਤੁਸੀਂ ਮੇਰਾ ਕੰਮ ਕਰ ਦਿਓ, ਫਿਰ ਨਹੀਂ ਦੱਸਦਾ ਕਿਸੇ ਨੂੰ। ਵਿੰਮੀ ਕਹਿੰਦੀ, ਕੀ ਕੰਮ ਕਰਨਾ ਹੈ? ਸੋਨੂੰ ਕਹਿੰਦਾ, ਥੋੜ੍ਹਾ ਜਿਹਾ ਪਿਆਰ ਮੈਨੂੰ ਵੀ ਦੇ ਦਿਆ ਕਰੋ, ਨਾਲੇ ਵੀਰੇ ਤੋਂ ਜ਼ਿਆਦਾ ਖਿਆਲ ਰੱਖਾਂਗਾ ਤੁਹਾਡਾ। ਤੇ ਉਹਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਹੈ। ਵਿੰਮੀ ਉਸਨੂੰ ਪਰਾਂ ਧੱਕਾ ਮਾਰਦੀ ਹੋਈ, ਮੇਰੇ ਨੇੜੇ ਨਾ ਆਵੀਂ, ਮੈਂ ਐਵੇਂ ਦੀ ਨਹੀਂ। ਉਹ ਅੰਦਰ ਜਾ ਕੇ ਰੋਣ ਲੱਗਦੀ ਹੈ। ਇੰਨੀ ਦੇਰ ਨੂੰ ਰੇਨੂ ਘਰ ਆ ਜਾਂਦੀ ਹੈ ਤੇ ਸੋਨੂੰ ਨੂੰ ਵੇਖ ਕੇ ਕਹਿੰਦੀ ਹੈ ਕਿ ਤੂੰ ਅੱਜ ਕਲਾਸ ਤੋਂ ਜਲਦੀ ਆ ਗਿਆ। ਸੋਨੂੰ ਕਹਿੰਦਾ, ਹਾਂ ਮੰਮੀ, ਮੈਂ ਸਵੇਰੇ ਰੋਟੀ ਨਹੀਂ ਖਾ ਕੇ ਗਿਆ, ਭੁੱਖ ਲੱਗੀ ਸੀ ਤਾਂ ਆ ਗਿਆ। ਰੇਨੂ ਕਹਿੰਦੀ, ਬਿੰਮੀ ਸੋਨੂੰ ਨੂੰ ਰੋਟੀ ਪਕਾ ਕੇ ਦੇ, ਭੁੱਖ ਲੱਗੀ ਹੈ ਉਸਨੂੰ। ਸ਼ੀਲਾ ਨਹੀਂ ਆਈ ਅਜੇ? ਸ਼ੀਲਾ ਕਹਿੰਦੀ, ਆ ਗਈ ਮੈਂ ਬੀਬੀ ਜੀ, ਅਜੇ ਤੇ ਰੋਟੀ ਦਾ ਵੇਲਾ ਨਹੀਂ ਹੋਇਆ। ਰੇਨੂ ਕਹਿੰਦੀ, ਲੱਗਦੀ ਵੇਲੇ ਦੀ, ਮੁੰਡੇ ਨੂੰ ਭੁੱਖ ਲੱਗੀ ਹੈ, ਰੋਟੀ ਬਣਾ। ਸ਼ੀਲਾ ਰੋਟੀ ਪਕਾਉਣ ਲੱਗਦੀ ਹੈ ਤੇ ਬਿੰਮੀ ਅੰਦਰ ਪਈ ਰੋਂਦੀ ਰਹਿੰਦੀ ਹੈ ਕਿ ਮੇਰੀ ਕਿਸਮਤ ਹੀ ਮਾੜੀ ਹੈ, ਇੱਕ ਮੁਸੀਬਤ ਦੂਰ ਨਹੀਂ ਹੁੰਦੀ ਤੇ ਦੂਜੀ ਸ਼ੁਰੂ ਹੋ ਜਾਂਦੀ ਹੈ, ਹੁਣ ਮੈਂ ਕੀ ਕਰਾਂਗੀ। ਸ਼ੀਲਾ ਰੋਟੀ ਪਕਾਉਣ ਲੱਗਦੀ ਹੈ ਤੇ ਬਿੰਮੀ ਅੰਦਰ ਪਈ ਰੋਂਦੀ ਹੈ ਕਿ ਮੇਰੀ ਤੇ ਕਿਸਮਤ ਹੀ ਮਾੜੀ, ਇੱਕ ਮੁਸੀਬਤ ਟਲਦੀ ਨਹੀਂ ਦੂਜੀ ਆ ਜਾਂਦੀ। ਹੁਣ ਸੋਨੂ ਨੇ ਜੇ ਮੰਮੀ ਨੂੰ ਦੱਸ ਦਿੱਤਾ ਤਾਂ ਇਸ ਨੇ ਮੈਨੂੰ ਘਰੋਂ ਕੱਢ ਦੇਣਾ ਹੈ ਤੇ ਮੇਰੇ ਮਾਂ-ਬਾਪ ਨੇ ਮੈਨੂੰ ਉਂਝ ਹੀ ਮਾਰ ਦੇਣਾ ਹੈ। ਬਿੰਮੀ ਰੇਨੂ ਤੋਂ ਡਰਦੀ ਰਸੋਈ ਵਿੱਚ ਆ ਕੇ ਰੇਨੂ ਤੇ ਸੋਨੂ ਨੂੰ ਰੋਟੀ ਪਾ ਕੇ ਦਿੰਦੀ ਹੈ। ਸੋਨੂ ਬਿੰਮੀ ਵੱਲ ਵੇਖ ਕੇ ਮੁਸਕਰਾਉਂਦਾ ਹੈ। ਇੰਨੀ ਦੇਰ ਨੂੰ ਵਿਕਾਸ ਵੀ ਨਸ਼ੇ ਨਾਲ ਝੂਮਦਾ ਹੋਇਆ ਆ ਜਾਂਦਾ ਹੈ ਤੇ ਬਿੰਮੀ ਉਸ ਨੂੰ ਪੁੱਛਦੀ ਹੈ ਕਿ ਰੋਟੀ ਲਿਆਵਾਂ, ਤਾਂ ਉਹ ਕਹਿੰਦਾ ਹੈ ਕਿ ਰੋਟੀ ਤਾਂ ਖਾਵਾਂਗਾ ਹੀ, ਮੇਰਾ ਕਿਹੜਾ ਵਰਤ ਹੈ।
ਵਿੰਮੀ ਵਿਕਾਸ ਲਈ ਰੋਟੀ ਪਾ ਕੇ ਲਿਆਉਂਦੀ ਹੈ ਤਾਂ ਉਸ ਨੂੰ ਕੋਲ ਸੋਨੂੰ ਬੈਠ ਜਾਂਦਾ ਹੈ ਤੇ ਰੋਟੀ ਖਾਣ ਲੱਗਦਾ ਹੈ। ਤਾਂ ਸੋਨੂੰ ਉਸ ਦੀ ਪਲੇਟ ਵਿੱਚੋਂ ਰੋਟੀ ਖਾਂਦਾ ਹੋਇਆ ਵਿੰਮੀ ਨੂੰ ਕਹਿੰਦਾ, ਵੇਖ ਲਓ ਭਾਬੀ ਜੀ, ਸਾਡਾ ਦੋਵਾਂ ਭਰਾਵਾਂ ਦਾ ਕਿੰਨਾ ਪਿਆਰ ਏ ਕਿ ਅਸੀਂ ਦੋਵਾਂ ਭਰਾ ਹਰ ਚੀਜ਼ ਵੰਡ ਕੇ ਖਾਂਦੇ ਹਾਂ। ਵਿੰਮੀ ਕੁਝ ਨਹੀਂ ਬੋਲਦੀ ਤੇ ਆਪਣੇ ਵਿੱਚ ਜਾ ਬੋਲਦੀ ਤੇ ਆਪਣੇ ਨਾਲ ਹੀ ਜਾ ਕੇ ਬਾਥਰੂਮ ਦਾ ਦਰਵਾਜ਼ਾ ਬੰਦ ਕਰ ਉੱਚੀ ਉੱਚੀ ਰੋਂਦੀ ਹੈ ਤੇ ਜੋ ਕਿ ਉਹਦਾ ਆਪਣਾ ਮਨ ਹੌਲਾ ਕਰ ਸਕੇ ਅਤੇ ਮੂੰਹ ਧੋ ਕੇ ਬੈੱਡ ਤੇ ਲੰਮੇ ਪੈ ਜਾਂਦੀ ਹੈ। ਸ਼ੀਲਾ ਉਹਦੀ ਰੋਟੀ ਲੈ ਕੇ ਆਉਂਦੀ ਹੈ ਤੇ ਕਹਿੰਦੀ, ਵਿੰਮੀ ਬੇਟਾ, ਤੂੰ ਆਪਣੀ ਰੋਟੀ ਤਾਂ ਲੈ ਆਉਂਦੀ। ਤਾਂ ਵਿੰਮੀ ਕਹਿੰਦੀ, ਆਂਟੀ ਜੀ, ਮੈਨੂੰ ਭੁੱਖ ਨਹੀਂ ਹੈ। ਸ਼ੀਲਾ ਕਹਿੰਦੀ, ਨਾ ਬੇਟਾ, ਰੋਟੀ ਨਾਲ ਕਾਹਦੀ ਨਾਰਾਜ਼ਗੀ, ਦੁੱਖ ਵਿੱਚ ਵੀ ਢਿੱਡ ਤਾਂ ਖਾਣ ਨੂੰ ਮੰਗਦਾ ਹੀ ਹੈ, ਲੈ ਮੇਰੀ ਧੀ ਰੋਟੀ ਖਾ ਲੈ। ਤੇ ਉਹ ਵਿੰਮੀ ਨੂੰ ਉਠਾ ਕੇ ਰੋਟੀ ਦਿੰਦੀ ਹੈ। ਵਿਕਾਸ ਰੋਟੀ ਖਾ ਕੇ ਰੇਨੂ ਨੂੰ ਕਹਿੰਦਾ ਕਿ ਮੰਮੀ, ਮੈਨੂੰ ਪੈਸੇ ਦੇ ਦੇ, ਮੈਨੂੰ ਚਾਹੀਦੇ ਹਨ। ਰੇਨੂ ਉਸ ਨੂੰ ਕਹਿੰਦੀ ਹੈ ਕਿ ਤੇਰਾ ਪਿਓ ਹੁਣ ਮੈਨੂੰ ਪੈਸੇ ਨਹੀਂ ਦਿੰਦਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਵਿਕਾਸ ਕਹਿੰਦਾ, ਨਹੀਂ ਦਿੰਦਾ ਤਾਂ ਮੈਂ ਕੀ ਕਰਾਂ? ਉਹ ਰੇਨੂ ਦੀ ਗਲ ਪਾਈ ਸੋਨੇ ਦੀ ਚੇਨ ਖਿੱਚ ਕੇ ਲੈ ਗਿਆ। ਰੇਨੂ ਉੱਚੀ ਆਵਾਜ਼ ਵਿੱਚ ਬੋਲੀ, ਹਾਏ ਹਾਏ, ਮੇਰੀ ਧੌਣ ਵੱਢ ਦੇਣ ਲੱਗਾ ਸੈਂ। ਸ਼ੀਲਾ ਰਸੋਈ ਵਿੱਚੋਂ ਬਾਹਰ ਆਈ ਤੇ ਕਹਿੰਦੀ, ਕੀ ਹੋਇਆ ਬੀਬੀ ਜੀ? ਰੇਨੂ ਕਹਿੰਦੀ, ਕੁਝ ਨਹੀਂ, ਤੂੰ ਆਪਣਾ ਕੰਮ ਕਰ। ਤੇ ਰੇਨੂ ਨੇ ਇਹ ਗੱਲ ਕਿਸੇ ਨੂੰ ਵੀ ਨਾ ਦੱਸੀ ਕਿ ਵਿਕਾਸ ਉਹਦੀ ਸੋਨੇ ਦੀ ਚੇਨ ਲੈ ਗਿਆ ਹੈ। ਵਿਕਾਸ ਕੋਲ ਚੇਨ ਵੇਚ ਕੇ ਜ਼ਿਆਦਾ ਪੈਸੇ ਤਾਂ ਆ ਗਏ, ਉਹ ਹੋਰ ਜ਼ਿਆਦਾ ਨਸ਼ੇ ਕਰਨ ਲੱਗਾ। ਸੋਨੂੰ ਵੀ ਇਸੇ ਗੱਲ ਦਾ ਫਾਇਦਾ ਉਠਾਉਣਾ ਚਾਹੁੰਦਾ ਸੀ ਤੇ ਵਿੰਮੀ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਜਦੋਂ ਸਾਰੇ ਸੌਂ ਗਏ, ਵਿਕਾਸ ਅਜੇ ਘਰ ਨਹੀਂ ਆਇਆ ਸੀ। ਵਿੰਮੀ ਕਮਰੇ ਵਿੱਚ ਸੁੱਤੀ ਪਈ ਸੀ ਤਾਂ ਸੋਨੂੰ ਨੇ ਆ ਕੇ ਉਸਦੇ ਕਮਰੇ ਦੀ ਅੰਦਰੋਂ ਕੁੰਡੀ ਲਾ ਲਈ। ਉਹ ਆ ਕੇ ਵਿੰਮੀ ਨਾਲ ਬੈੱਡ ਤੇ ਪੈ ਗਿਆ ਤੇ ਕਹਿਣ ਲੱਗਾ, ਭਾਬੀ, ਅਸੀਂ ਦੋਵੇਂ ਭਰਾ ਇੱਕ ਦੂਜੇ ਦੀ ਹਰ ਚੀਜ਼ ਸ਼ੇਅਰ ਕਰਦੇ ਲੈਂਦੇ ਹਾਂ, ਮੈਂ ਕਿਹੜਾ ਬੇਗਾਨਾ ਹਾਂ, ਨਾਲੇ ਤੇਰੇ ਤੇ ਹੋਰਾਂ ਨਾਲ ਵੀ ਚੱਕਰ ਨੇ ਤੇ ਮੇਰੇ ਨਾਲ ਕੀ ਡਰ ਏ? ਵਿੰਮੀ ਕਹਿੰਦੀ, ਸੋਨੂੰ ਤੋਂ ਦੂਰ ਹੋ ਕੇ ਰੋਂਦੀ ਹੋਈ ਕਹਿੰਦੀ, ਮੈਂ ਕੋਈ ਚੀਜ਼ ਨਹੀਂ ਜਿਸ ਨੂੰ ਸ਼ੇਅਰ ਕਰੇਂਗਾ। ਸੋਨੂੰ ਕਹਿੰਦਾ, ਵੇਖ ਲੈ, ਜੇ ਮੈਂ ਤੇਰੀ ਪੋਲ ਸਭ ਦੇ ਸਾਹਮਣੇ ਖੋਲ੍ਹ ਦਿੱਤੀ ਤਾਂ ਫਿਰ ਧੱਕੇ ਖਾਂਦੀ ਫਿਰੇਂਗੀ। ਮੈਨੂੰ ਤੇ ਕੁੜੀਆਂ ਦਾ ਕੋਈ ਘਾਟਾ ਨਹੀਂ, ਮੇਰੇ ਅੱਗੇ ਪਿੱਛੇ ਫਿਰਦੀਆਂ ਨੇ ਕੁੜੀਆਂ। ਵਿੰਮੀ ਕਹਿੰਦੀ ਰੋਂਦੀ ਹੋਈ, ਤੂੰ ਦੱਸ ਹੀ ਦੇ ਜਿਸ ਨੂੰ ਦੱਸਣਾ, ਮੈਂ ਗਲਤ ਨਹੀਂ ਹਾਂ, ਫਿਰ ਵੀ ਜੇ ਮੇਰੀ ਕਿਸਮਤ ਵਿੱਚ ਧੱਕੇ ਹਨ ਕੋਈ ਗੱਲ ਨਹੀਂ। ਤੇ ਉਹ ਉੱਠ ਕੇ ਦਰਵਾਜ਼ਾ ਖੋਲ੍ਹ ਦਿੰਦੀ ਹੈ।
ਸੋਨੂੰ ਵਿੰਮੀ ਨਾਲ ਧੱਕਾ ਨਹੀਂ ਕਰਨਾ ਚਾਹੁੰਦਾ ਸੀ, ਸਗੋਂ ਉਸ ਨੂੰ ਸੀ ਕਿ ਵਿੰਮੀ ਨਾਲ ਉਸਦਾ ਖੁਦ ਸੰਬੰਧ ਬਣਾ ਲਏ, ਇਸ ਲਈ ਉਹ ਕਮਰੇ ਤੋਂ ਬਾਹਰ ਆ ਜਾਂਦਾ ਹੈ। ਜਦੋਂ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਵਿਕਾਸ ਬਾਹਰੋਂ ਆ ਗਿਆ। ਸੋਨੂੰ ਆਪਣੇ ਕਮਰੇ ਵਿੱਚ ਚਲਾ ਗਿਆ ਤਾਂ ਵਿਕਾਸ ਨੇ ਵਿੰਮੀ ਦੇ ਮੂੰਹ ਜ਼ੋਰ ਤੇ ਮੂੰਹ ਤੇ ਜ਼ੋਰ ਦੀ ਥੱਪੜ ਮਾਰਿਆ ਤੇ ਕਹਿੰਦਾ, ਸੋਨੂੰ ਤੇਰੇ ਕਮਰੇ ਵਿੱਚ ਕੀ ਕਰਦਾ ਸੀ? ਵਿੰਮੀ ਕੀ ਜਵਾਬ ਦਿੰਦੀ, ਉਹ ਤਾਂ ਪਹਿਲਾਂ ਹੀ ਰੋ ਰਹੀ ਸੀ ਤੇ ਵਿਕਾਸ ਨੇ ਉਸਦੇ ਇੱਕ ਹੋਰ ਥੱਪੜ ਮਾਰਿਆ ਤੇ ਉਹ ਇੱਕ ਪਾਸੇ ਡਿੱਗ ਪਈ। ਉਹਦੇ ਹੱਥ ਪੈਰ ਮੁੜ ਗਏ ਤੇ ਉਸ ਨੂੰ ਦੰਦਲ ਪੈ ਗਈ। ਵਿਕਾਸ ਦੇ ਉੱਚੀ ਉੱਚੀ ਬੋਲਣ ਦੀ ਆਵਾਜ਼ ਸੁਣ ਬਲਰਾਜ ਤੇ ਰੇਨੂ ਵੀ ਆ ਗਏ। ਵਿੰਮੀ ਨੂੰ ਇੱਕ ਪਾਸੇ ਡਿੱਗੀ ਵੇਖ ਬਲਰਾਜ ਨੇ ਆਪਣੀ ਚੱਪਲ ਲਾਹੀ ਤੇ ਵਿਕਾਸ ਨੂੰ ਮਾਰਨ ਲੱਗਾ ਤੇ ਉੱਚੀ ਉੱਚੀ ਬੋਲਣ ਲੱਗਾ, ਕਾਸ਼ ਮੈਂ ਤੈਨੂੰ ਪਹਿਲਾਂ ਹੀ ਕੁੱਟਿਆ ਹੁੰਦਾ ਤੇ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਵਿਕਾਸ ਭਾਵੇਂ ਨਸ਼ੇ ਨਾਲ ਡਿੱਗ ਰਿਹਾ ਸੀ, ਫਿਰ ਵੀ ਤਕੜਾ ਸੀ। ਉਸਨੇ ਅੱਗੋਂ ਬਲਰਾਜ ਨੂੰ ਧੱਕਾ ਮਾਰਿਆ ਤੇ ਕਹਿੰਦਾ, ਬੁੜਿਆ, ਤੂੰ ਇਸ ਗੰਦੀ ਔਰਤ ਪਿੱਛੇ ਮੇਰੇ ਤੇ ਹੱਥ ਚੁੱਕਿਆ ਹੈ, ਤੂੰ ਮੈਨੂੰ ਮਾਰਦਾ ਹੈ। ਰੇਨੂ ਉਹਨਾਂ ਨੂੰ ਛਡਾਉਂਦੀ ਹੋਈ ਕਹਿੰਦੀ ਕਿ ਹੁਣ ਆਪਸ ਵਿੱਚ ਲੜਨਾ ਛੱਡੋ, ਜੇ ਵਿੰਮੀ ਮਰ ਗਈ ਤਾਂ ਸਾਰੀ ਉਮਰ ਜੇਲ੍ਹ ਵਿੱਚ ਬੈਠੇ ਰਹੋਗੇ, ਉਸ ਨੂੰ ਹਸਪਤਾਲ ਲੈ ਕੇ ਚੱਲੋ। ਬਲਰਾਜ ਕਹਿੰਦਾ, ਇਸ ਲਈ ਸਭ ਤੂੰ ਹੀ ਜ਼ਿੰਮੇਵਾਰ ਹੈ, ਤੂੰ ਬੱਚਿਆਂ ਨੂੰ ਨਹੀਂ ਸੰਭਾਲ ਸਕੀ, ਤੂੰ ਸਭ ਕੁਝ ਬਰਬਾਦ ਕਰ ਦਿੱਤਾ, ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਸੋਨੂੰ ਨੂੰ ਆਵਾਜ਼ ਮਾਰਦਾ ਹੈ। ਸੋਨੂੰ ਡਰਦਾ ਹੋਇਆ ਆਉਂਦਾ ਹੈ। ਬਲਰਾਜ ਉਸ ਨੂੰ ਗੱਡੀ ਕੱਢਣ ਲਈ ਕਹਿੰਦਾ ਹੈ ਤੇ ਬਲਰਾਜ ਤੇ ਰੇਨੂ ਵਿੰਮੀ ਨੂੰ ਲੈ ਕੇ ਹਸਪਤਾਲ ਲੈ ਜਾਂਦੇ ਹਨ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।